ਭਗਤ ਕਬੀਰ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਸ਼ਬਦ ਐਸੇ ਆਏ ਸਨ ਜਿੱਥੇ ਧਰਮਰਾਜ ਚਿੱਤਰਗੁਪਤ ਐਸੇ ਮਾਲਕ ਨੇ ਸ਼ਬਦ ਵਰਤੇ ਸਨ। ਆਮ ਸੰਗਤਾਂ ਦੇ ਮਨ ਦੇ ਅੰਦਰ ਕਿਤੇ ਨਾ ਕਿਤੇ ਇਹ ਵਿਚਾਰ ਜ਼ਰੂਰ ਆਉਂਦਾ ਹੈ ਕਿ ਚਿੱਤਰਗੁਪਤ ਦੀ ਗੱਲ, ਇਹ ਧਰਮਰਾਜ ਦੀ ਗੱਲ ਪਾਤਸ਼ਾਹ ਗੁਰਬਾਣੀ ਦੇ ਅੰਦਰ ਕਰ ਰਹੇ ਹਨ ਕਿ ਇਨਸਾਨ ਦੇ ਮਰਨ ਤੋਂ ਬਾਅਦ ਜਿਹੜੀ ਆਤਮਾ ਦਾ ਸਫ਼ਰ ਹੈ, ਉਹ ਇਸ ਤਰ੍ਹਾਂ ਹੁੰਦਾ ਹੈ। ਇਹ ਗੱਲ ਨਾ, ਕਿਉਂਕਿ ਮੈਂ ਕਥਾ ਕਰਦਾ ਹਾਂ ਤੇ ਸ਼ਾਇਦ ਮੈਂ ਤਾਂ ਇਹ ਗੱਲ ਨੂੰ ਕਹਿ ਰਿਹਾ ਹਾਂ, ਕਥਾ ਜ਼ਰੂਰ ਸੁਣਿਆ ਕਰੋ। ਸਾਨੂੰ ਕਈ ਵਾਰ ਗੁਰਬਾਣੀ ਕੀਰਤਨ ਪਿਆਰਾ ਲੱਗਦਾ ਹੈ, ਸੁਰ ਦੇ ਨਾਲ ਅਸੀਂ ਜੁੜ ਕੇ ਉਸ 'ਚ ਆਨੰਦ ਲੈਂਦੇ ਹਾਂ। ਕੀਰਤਨ ਜੁੜਨ ਦਾ, ਸੰਗੀਤ ਜੁੜਨ ਦਾ ਇੱਕ ਜ਼ਰੀਆ ਹੈ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜਿੱਥੇ ਵੀ ਪ੍ਰਚਾਰਕ ਦੌਰਿਆਂ ਉੱਤੇ ਗਏ, ਰਬਾਬ ਨਾਲ ਰਹੀ ਹੈ, ਰਬਾਬ ਦੇ ਨਾਲ ਕੀਰਤਨ ਕੀਤਾ। ਜਦੋਂ ਸੰਗਤ ਇਕੱਠੀ ਹੋਈ, ਪਾਤਸ਼ਾਹ ਨੇ ਉੱਥੇ ਗਰਮ ਹੋਏ ਲੋਹੇ ਦੇ ਉੱਤੇ ਫਿਰ ਸ਼ਬਦ ਦਾ ਵਾਰ ਕੀਤਾ ਹੈ। ਜਦੋਂ ਸੰਗਤ ਜੁੜੀ, ਗੁਰਬਾਣੀ ਦੀ ਵਿਚਾਰ ਰਾਹੀਂ ਲੋਕਾਂ ਨੂੰ ਅਰਥਾਂ ਦੇ ਰਾਹੀਂ ਸਮਝਾਇਆ ਹੈ ਗੁਰਬਾਣੀ ਦਾ ਉਪਦੇਸ਼ ਕੀ ਹੈ। ਇਹੀ ਕਾਰਨ ਬਣੇ ਜੋ ਗੁਰਬਚਨ ਸਿੰਘ ਨਿਰੰਕਾਰੀ 78 ਦਾ ਜੋ ਕਾਂਡ ਹੋਇਆ ਸੀ 1978 ਦੇ ਵਿੱਚ, ਉਹਦਾ ਜਦੋਂ ਕੁਰਸੀਨਾਮਾ ਫੋਲੀਦਾ ਹੈ, ਜਿੱਥੋਂ ਉਹਨਾਂ ਦੀ ਪੀੜ੍ਹੀ ਤੁਰੀ ਹੈ, ਦਿਆਲ ਦਾਸ ਇਹਦਾ ਗੁਰੂ ਸੀ। ਉਹਨੇ ਆਪਣੇ ਗੁਰੂ ਦੇ ਨਾਂ ਦੇ ਉੱਤੇ ਬਰਸੀਆਂ ਮਨਾਉਣੀਆਂ ਸ਼ੁਰੂ ਕੀਤੀਆਂ ਤੇ ਉਹ ਪੰਕਤੀਆਂ ਨੂੰ ਜਿਹੜਾ ਹੈ ਉਹਨੇ ਗਾਇਆ ਕਰਨਾ ਆਪਣੇ ਕੀਰਤਨ ਦੇ ਅੰਦਰ ਕਿ ਸਤਿਗੁਰੂ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰੂ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਉਹ ਪੰਕਤੀਆਂ ਲੈ ਕੇ ਇਹਨੇ ਜਿਹੜਾ ਸੀ ਉੱਥੇ ਕੀਰਤਨ ਕਰਿਆ ਕਰਨਾ। ਦਿੱਲੀ ਦੇ ਵਿੱਚ ਇਹਨੇ ਆਪਣੀ ਮਾਤਾ ਨੂੰ ਮੋਹਰਾਂ ਦੇ ਨਾਲ ਤੋਲਿਆ, ਤੋਲੀ ਜਾਏ ਠੀਕ ਹੈ। ਪੰਕਤੀ ਉੱਤੇ ਲਿਖਦਾ ਹੈ, ਆਪੇ ਕੰਡਾ ਤੋਲ ਤਰਾਜੀ ਪ੍ਰਭ ਆਪੇ ਤੋਲ ਤੁਲਾਇਆ। ਉਹ ਪੰਕਤੀਆਂ ਨੂੰ ਆਪਣੇ ਅਨੁਸਾਰ ਢਾਲ ਕੇ, ਮੈਂ ਉੱਦਣ ਵੀ ਆਪ ਜੀ ਨਾਲ ਜ਼ਿਕਰ ਕੀਤਾ ਸੀ ਨਾ ਕਿ ਅਸੀਂ ਗੁਰਬਾਣੀ ਦੀਆਂ ਪੰਕਤੀਆਂ ਨੂੰ ਅਸੀਂ ਆਪਣੇ ਅਨੁਸਾਰ ਢਾਲਦੇ ਹਾਂ, ਅਸੀਂ ਗੁਰਬਾਣੀ ਅਨੁਸਾਰ ਨਹੀਂ ਢਲਦੇ। ਬੜੇ ਪਾਤਸ਼ਾਹ ਨੇ ਐਸੇ ਸ਼ਬਦ ਲਿਖੇ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਸਰੀਰ ਵਿੱਚੋਂ ਨਿਕਲੀ ਹੋਈ ਐਨਰਜੀ ਇਸ ਪੰਜ ਭੂਤਕ ਸਰੀਰ ਤੋਂ ਵੱਖ ਹੁੰਦੀ ਹੈ, ਇਨਸਾਨ ਮਿੱਟੀ ਦੀ ਢੇਰੀ ਬਣ ਜਾਂਦਾ ਹੈ। ਇਸ ਤੋਂ ਬਾਅਦ ਕਈ ਵਿਚਾਰਧਾਰਾ ਇਨ ਲੋਕਾਂ ਦੀ ਹੈ ਕਿ ਇਨਸਾਨ ਦੇ ਮਰਨ ਦੇ ਨਾਲ ਸਭ ਕੁਝ ਖਤਮ ਹੋ ਜਾਂਦਾ ਹੈ।
ਜਦੋਂ ਗੁਰਬਾਣੀ ਨੂੰ, ਗੁਰਮਤਿ ਨੂੰ ਪੜ੍ਹਿਆ ਜਾਂਦਾ ਹੈ, ਇਸ ਨੂੰ ਰੀਸਾਈਕਲਿੰਗ ਕਿਹਾ ਜਾਂਦਾ ਹੈ। ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ। ਇਨਸਾਨ ਆਖਦਾ ਹੈ, ਕਹਿੰਦਾ ਨਦੀ ਜਿਹੜੀ ਹੈ ਖਤਮ ਹੋ ਗਈ, ਇਹ ਜਾ ਕੇ ਦਰਿਆ 'ਚ ਪੈ ਗਈ, ਮੁੱਕੀ ਨਹੀਂ, ਨਦੀ ਨੇ ਦਰਿਆ ਦਾ ਰੂਪ ਧਾਰਨ ਕਰ ਲਿਆ। ਦਰਿਆ ਮੁੱਕਿਆ, ਖਤਮ ਹੋ ਗਿਆ, ਦਰਿਆ ਮੁੱਕਿਆ ਨਹੀਂ, ਉਹ ਸਮੁੰਦਰ ਦੇ ਵਿੱਚ ਜਾ ਕੇ ਪੈ ਗਿਆ। ਸਮੁੰਦਰ ਨੂੰ ਨਿਗਾਹ ਦੇ ਨਾਲ ਦੇਖਦਾ, ਕਹਿੰਦਾ ਸਮੁੰਦਰ ਮੁੱਕ ਗਿਆ, ਮੁੱਕਿਆ ਨਹੀਂ, ਭਾਫ ਬਣ ਕੇ ਅਸਮਾਨ ਵਿੱਚ ਉੱਡ ਗਿਆ। ਅਸਮਾਨ 'ਚ ਉੱਡਿਆ, ਕਹਿੰਦਾ ਪਾਣੀ ਖਤਮ ਹੋ ਗਿਆ, ਉੱਡਿਆ ਨਹੀਂ, ਬੱਦਲਾਂ ਦੇ ਰੂਪ ਦੇ ਵਿੱਚ ਇਕੱਠਾ ਹੋ ਕੇ ਧਰਤੀ ਦੇ ਉੱਤੇ ਆ ਕੇ ਫਿਰ ਡਿੱਗਿਆ ਹੈ, ਫਿਰ ਨਦੀ ਦਾ ਰੂਪ ਧਾਰਨ ਕੀਤਾ ਹੈ, ਫਿਰ ਦਰਿਆ ਵਿੱਚ ਜਾ ਕੇ ਪਿਆ ਹੈ, ਫਿਰ ਸਮੁੰਦਰ ਦਾ ਰੂਪ ਧਾਰਨ ਕੀਤਾ ਹੈ। ਇਹ ਰਿਸਾਈਕਲਿੰਗ ਇਸੇ ਤਰ੍ਹਾਂ ਚੱਲਦੀ ਹੈ। ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ। ਇਨਸਾਨ ਮੁੱਕਦਾ ਨਹੀਂ। ਸਰੀਰ ਧਾਰਨ ਕੀਤਾ, ਸਰੀਰ ਜਲਿਆ, ਮਿੱਟੀ ਬਣੀ, ਉਸ ਮਿੱਟੀ ਤੋਂ ਫਿਰ ਇਨਸਾਨ ਉਹਨੂੰ ਖੇਤਾਂ ਵਿੱਚ ਲੈ ਕੇ ਆਉਂਦਾ ਹੈ, ਖਾਂਦਾ ਹੈ, ਪਿਤਾ ਵਿੱਚ ਜਾਂਦਾ ਹੈ, ਮਾਂ ਵਿੱਚ ਜਾਂਦਾ ਹੈ, ਮਾਤ ਰਕਤ ਕਰ ਨਿੰਮਿਆ। ਅਸੀਂ ਗੁਰਬਾਣੀ ਦੇ ਅੰਦਰ ਪੰਕਤੀਆਂ ਪੜ੍ਹਦੇ ਹਾਂ ਨਾ, ਮਰਦਾ ਕੁਝ ਨਹੀਂ ਹੈ। ਤੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਜਦੋਂ ਵਿਚਾਰਧਾਰਾ ਦਿੱਤੀ ਨਾ, ਲੋਕੀ ਇਨਸਾਨ ਜਿਹੜੀ ਸਨਾਤਨ ਵਿੱਚ ਸੁਣਦੇ ਆ ਰਹੇ ਸਨ, ਇਨਸਾਨ ਮਰਨ ਤੋਂ ਬਾਅਦ ਨਰਕਾਂ 'ਚ ਜਾਂਦਾ ਹੈ, ਸਵਰਗਾਂ 'ਚ ਜਾਂਦਾ ਹੈ, ਚਿੱਤਰਗੁਪਤ ਲੇਖਾ ਲੈਂਦਾ ਹੈ, ਬੜੇ ਐਸੇ ਸਵਾਲ ਪੈਦਾ ਕੀਤੇ। ਮਹਾਰਾਜ ਪਾਤਸ਼ਾਹ ਕਹਿੰਦੇ, ਨਾ ਬੰਦਾ ਮਰਨ ਤੋਂ ਬਾਅਦ ਆ ਕੇ ਦੱਸ ਸਕਿਆ, ਜਿਉਂਦਿਆਂ ਹੋਇਆ ਕੋਈ ਗਿਆ ਨਹੀਂ, ਤੇ ਨਰਕ ਸਵਰਗ ਦੀ ਫਿਰ ਖੋਜ ਕਿਹਨੇ ਕੀਤੀ ਹੈ? ਪੰਡਤ ਜੀ, ਤੁਸੀਂ ਸਿਆਣੇ ਹੋ, ਠੀਕ ਹੈ, ਤੁਸੀਂ ਆਪਣੀ ਵਿਚਾਰ ਰੱਖ ਰਹੇ ਹੋ। ਮਰਨ ਤੋਂ ਬਾਅਦ ਇਨਸਾਨ ਗਿਆ ਨਹੀਂ, ਜਿਉਂਦਿਆਂ ਜੀ ਇਨਸਾਨ ਮਰਨ ਤੋਂ ਬਾਅਦ ਆ ਕੇ ਦੱਸ ਨਹੀਂ ਸਕਿਆ, ਜਿਉਂਦੇ ਜੀ ਇਨਸਾਨ ਉੱਥੇ ਜਾ ਨਹੀਂ ਸਕਿਆ, ਇਹ ਨਰਕ ਸਵਰਗ ਦੀ ਫਿਰ ਖੋਜ ਕਿਹਨੇ ਕੀਤੀ ਹੈ? ਪਾਤਸ਼ਾਹ ਦੀ ਬਾਣੀ ਦਾ ਸ਼ਬਦ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੂੰ ਪੁੱਛੀਏ। ਇੱਕ ਦੱਜੀਆਂ ਇੱਕ ਦੱਬੀਆਂ, ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਉਸੱਟੀਆਂ, ਇੱਕ ਭੀ ਫਿਰ ਹੱਸਣ ਪਾਹੇ। ਨਾਨਕ ਏਵ ਨਾ ਜਾਪੇ ਕਿੱਥੇ ਜਾਹੇ ਸਮਾਹੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਸ਼ਬਦ ਪੜ੍ਹੋ। ਕਿਸੇ ਨੂੰ ਦੱਬ ਦਿੱਤਾ ਜਾਂਦਾ ਹੈ, ਕਿਸੇ ਨੂੰ ਸਾੜ ਦਿੱਤਾ ਜਾਂਦਾ ਹੈ। ਐਸੇ ਲੋਕ ਵੀ ਨੇ ਪਾਰਸੀ ਧਰਮ ਦੇ ਅੰਦਰ, ਇੱਕ ਖੂਹ ਦੇ ਉੱਤੇ ਲਾਸ਼ ਨੂੰ ਰੱਖ ਦਿੰਦੇ ਨੇ, ਗਿਰਝਾਂ ਆਉਂਦੀਆਂ ਨੇ, ਇੱਲਾਂ ਆਉਂਦੀਆਂ, ਬਾਜ ਆਉਂਦਾ ਹੈ, ਪੰਛੀ ਆਉਂਦੇ ਨੇ, ਬੋਟੀਆਂ ਨੋਚ ਨੋਚ ਕੇ ਲੈ ਕੇ ਚਲੇ ਜਾਂਦੇ ਨੇ, ਹੱਡੀਆਂ ਖੂਹ ਵਿੱਚ ਜਾ ਕੇ ਡਿੱਗ ਜਾਂਦੀਆਂ ਨੇ, ਉਹਨੂੰ ਹੱਸਣ ਕਿਹਾ ਜਾਂਦਾ ਹੈ। ਨਾਨਕ ਏਵ ਨਾ ਜਾਪੀ ਕਿੱਥੇ ਜਾਹੇ ਸਮਾਹੇ। ਮਨੂ ਸਿਮਰਤੀ ਆਖਦੀ ਹੈ 21 ਪ੍ਰਕਾਰ ਦੇ ਸਵਰਗ ਨੇ, ਮਤਲਬ ਡਿਪਾਰਟਮੈਂਟ ਵੰਡ ਦਿੱਤੇ, ਜਿਹਨੇ ਜਿੰਨੇ ਕੁ ਚੰਗੇ ਕਰਮ ਕੀਤੇ ਨੇ ਉੱਥੋਂ ਤੱਕ ਪ੍ਰਾਪਤ ਹੋ ਜਾਏਗਾ।
ਸਵਰਗਾਂ ਦੀ ਖੋਜ ਕੀਤੀ ਗਈ। ਮਹਾਰਾਜ ਪਾਤਸ਼ਾਹ ਨੂੰ ਪੁੱਛੀਏ, ਪਾਤਸ਼ਾਹ ਸਵਰਗ ਹੁੰਦਾ ਹੈ? ਮਹਾਰਾਜ ਕਹਿੰਦੇ ਨਹੀਂ। ਕਿਆ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋਊ। ਮੈਂ ਨਹੀਂ ਕਹਿ ਰਿਹਾ, ਗੁਰਬਾਣੀ ਕਹਿ ਰਹੀ ਹੈ, ਸਰਚ ਕਰ ਲਿਓ। ਕਿਆ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋਊ ਅਰਾਧੇ, ਹਮ ਕਾਹੂ ਕੀ ਕਾਨ ਨਾ ਕੜਤੇ ਆਪਣੇ ਗੁਰ ਪ੍ਰਸਾਦੇ। ਸਾਡੇ ਤੇ ਸਿੱਖ ਹੋਏ ਨਾ, ਪੰਡਤ ਮਗਰ ਮਗਰ ਤੁਰਦਾ ਤੁਰਦਾ ਭੱਜ ਗਿਆ। ਕਹਿੰਦਾ, ਆ ਸਿੱਖਾ ਤੈਨੂੰ ਸਵਰਗ ਦੇਵਾਂ। ਉਸ ਗੁਰਸਿੱਖ ਨੇ ਜਾ ਕੇ ਦਰਵਾਜ਼ਾ ਬੰਦ ਕਰ ਲਿਆ। ਕਹਿੰਦਾ, ਮੈਨੂੰ ਨਹੀਂ ਚਾਹੀਦਾ ਤੇਰਾ ਸਵਰਗ। ਕਹਿੰਦਾ, ਤੈਨੂੰ ਦੇਵਾਂਗਾ। ਫਿਰ ਸ਼ਿਵਪੁਰੀ, ਬ੍ਰਹਮਪੁਰੀ, ਪਤਾਲਪੁਰੀ, ਇਹ ਵੱਖਰੇ ਵੱਖਰੇ ਉਹਨੇ ਆਪਣੇ ਡਿਪਾਰਟਮੈਂਟ ਵੱਖਰੇ ਵੱਖਰੇ ਕਰ ਲਏ। ਜਿਹੜਾ ਕਰਮ ਕਰੇਗਾ ਉਹਨੂੰ ਬ੍ਰਹਮਪੁਰੀ ਦੀ ਪ੍ਰਾਪਤੀ ਹੋਏਗੀ, ਜਿਹੜਾ ਆਹ ਕਰਮ ਕਰੇਗਾ ਉਹਨੂੰ ਪਤਾਲ ਲੋਕ ਦੀ ਪ੍ਰਾਪਤੀ ਹੋਏਗੀ, ਉਹਨੂੰ ਸ਼ਿਵਪੁਰੀ ਦੀ ਪ੍ਰਾਪਤੀ ਹੋਏਗੀ। ਮਹਾਰਾਜ ਪਾਤਸ਼ਾਹ ਕਹਿੰਦੇ ਨਹੀਂ, ਧਰਮ ਦੇ ਉੱਤੇ ਰਾਜ ਕੌਣ ਕਰ ਰਿਹਾ ਹੈ? ਅਕਾਲ ਪੁਰਖ ਵਾਹਿਗੁਰੂ। ਸਾਡਾ ਧਰਮ ਰਾਜ ਉਹੀ ਹੈ। ਚਿੱਤਰਗੁਪਤ ਕੀ ਹੈ? ਮੈਂ ਪੜ੍ਹ ਰਿਹਾ ਸੀ ਅੱਜ, 18 ਪੁਰਾਣਾਂ ਨੇ ਸਕੰਦ ਪੁਰਾਣ ਦੀ ਇੱਕ ਬੜੀ ਪਿਆਰੀ ਘਟਨਾ ਜੋ ਹਾਸੋਹੀਣੀ ਹੈ। ਰੈਫਰੈਂਸ ਹੈ ਭਾਈ ਕਾਹਨ ਸਿੰਘ ਨਾਭਾ ਨੇ ਲਿਖਿਆ ਹੋਇਆ ਹਿੰਦੂ ਮਿਥਿਹਾਸ ਕੋਸ਼ ਕਿਤਾਬ ਦਾ ਨਾਮ ਹੈ। ਰਾਈਟਰ ਨੇ ਭਾਈ ਕਾਹਨ ਸਿੰਘ ਜੀ ਨਾਭਾ। ਸਕੰਦ ਪੁਰਾਣ ਦਾ ਉਹ ਹਵਾਲਾ ਦੇ ਕੇ ਗੱਲ ਕਹਿੰਦੇ ਨੇ, ਕਹਿੰਦੇ ਕਿ ਇੱਕ ਚਿੱਤਰਗੁਪਤ ਨਾਂ ਦਾ ਰਾਜਾ ਸੀ ਜੋ ਬੜਾ ਦਿਮਾਗੀ ਸੀ, ਉਹ ਹਿਸਾਬ ਕਿਤਾਬ ਬੜਾ ਪਿਆਰਾ ਰੱਖਦਾ ਹੁੰਦਾ ਸੀ। ਤੇ ਕੀ ਕੀਤਾ ਕਿ ਇਹਨੇ ਧਰਮਰਾਜ ਨੇ ਕਹਿੰਦੇ ਆਪਣੇ ਬੰਦੇ ਭੇਜੇ ਤੇ ਬੰਦੇ ਭੇਜ ਕੇ ਕਹਿੰਦਾ, ਜਾਓ ਚਿੱਤਰਗੁਪਤ ਨੂੰ ਚੱਕ ਕੇ ਲੈ ਕੇ ਆਓ। ਉਹਨੂੰ ਚੱਕ ਕੇ ਲੈ ਕੇ ਆ ਗਏ। ਲੈ ਕੇ ਉਹਨੂੰ ਕਹਿੰਦਾ, ਅੱਜ ਤੋਂ ਬਾਅਦ ਡਿਪਾਰਟਮੈਂਟ ਮੇਰਾ ਤੂੰ ਸਾਂਭਣਾ ਹੈ, ਜਿਹੜੇ ਬੰਦੇ ਮਰਨਗੇ ਉਹਨਾਂ ਦੇ ਲੇਖੇ ਜੋਖੇ ਨੂੰ ਤੂੰ ਲਿਖੀ ਜਾਣਾ ਹੈ, ਉਹਦੇ ਕੋਲ ਰਹਿਣਾ, ਲੇਖੇ ਜੋਖੇ ਨੂੰ ਲਿਖਣਾ, ਸਾਰੀ ਉਹ ਵਹੀ ਖਾਤਾ ਲਿਆ ਕੇ ਮੈਨੂੰ ਰੱਖਣਾ, ਫਿਰ ਉਹਦੇ ਅਨੁਸਾਰ ਉਹਨੂੰ ਮੈਂ ਸਜ਼ਾ ਦੇਵਾਂਗਾ। ਗੁਰਬਾਣੀ ਇਸ ਗੱਲ ਨੂੰ ਮੰਨਦੀ ਹੈ? ਇਹ ਤਾਂ ਗੱਲ ਸਕੰਦ ਪੁਰਾਣ ਕਹਿ ਰਹੀ ਹੈ ਨਾ। ਇੱਕ ਪੁਰਾਣ ਦਾ ਹੋਰ ਹਵਾਲਾ ਦੇ ਕੇ ਕਹਿੰਦਾ, ਕਹਿੰਦੇ ਬ੍ਰਹਮਾ ਜੀ ਨੇ ਸਮਾਧੀ ਲਗਾਈ, ਸਮਾਧੀ ਲਗਾਈ ਤੇ ਬ੍ਰਹਮਾ ਜੀ ਵਿੱਚੋਂ ਇੱਕ ਬੰਦਾ ਪ੍ਰਗਟ ਹੋਇਆ। ਜਦੋਂ ਉਹ ਬੰਦਾ ਪ੍ਰਗਟ ਹੋਇਆ ਤੇ ਉਹਦੇ ਹੱਥ ਦੇ ਵਿੱਚ ਕਲਮ ਸੀ, ਉਹਦਾ ਦਿਮਾਗ ਬੜਾ ਸ਼ਾਤਰ ਸੀ। ਫਿਰ ਬ੍ਰਹਮਾ ਜੀ ਕਹਿਣ ਲੱਗੇ ਕਿ ਤੈਨੂੰ ਇੱਕ ਉਪਾਧੀ ਦੇਣ ਲੱਗੇ ਆ ਚਿੱਤਰਗੁਪਤ ਦੀ। ਵੇਖੋ, ਆਪਣੀਆਂ ਸਟੇਟਮੈਂਟਾਂ ਇਹਨਾਂ ਦੀ ਨਹੀਂ ਰਲ ਰਹੀਆਂ ਆਪਸ ਵਿੱਚ। ਕੋਈ ਕਿਸੇ ਚੋਂ ਪ੍ਰਗਟ ਹੋ ਗਿਆ, ਕੋਈ ਕੰਨ ਦੀ ਮੈਲ ਚੋਂ ਕੱਢਿਆ, ਉੱਥੋਂ ਆਕਾਰ ਧਾਰਨ ਕਰ ਲਿਆ। ਪਾਤਸ਼ਾਹ ਤਾਂ ਕਹਿਣ ਲੱਗੇ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਬਿਬ ਬਿਨਾ ਕੈਸੇ ਕੱਪੜੇ ਧੋਈ। ਗੁਰੂ ਕੀ ਬਾਣੀ ਦੇ ਸ਼ਬਦ। ਐਸੀ ਚਿੱਤਰਗੁਪਤ ਕੀ ਹੈ? ਮੰਨ ਲਓ ਕਿਸੇ ਇਨਸਾਨ ਨੇ ਇੱਥੇ ਆ ਰਿਹਾ ਹੈ ਨਾ, ਕਿਸੇ ਦਾ ਪਰਸ ਗਿਰਿਆ ਇੱਥੇ, ਕਿਸੇ ਨੇ ਦੇਖਿਆ ਨਹੀਂ, ਪਰਸ 'ਚ ਪੈਸੇ ਪਏ ਨੇ, ਉਹਦਾ ਆਧਾਰ ਕਾਰਡ ਦੇਖਿਆ, ਨਾਂ ਪੜ੍ਹਿਆ, ਸ਼ਕਲ ਦੇਖੀ, ਕਹਿੰਦਾ ਇਹਨੂੰ ਤਾਂ ਮੈਂ ਜਾਣਦਾ, ਇਹ ਰੋਜ਼ਾਨਾ ਗੁਰਦੁਆਰਾ ਸਾਹਿਬ ਆ ਰਹੇ ਹੈ। ਕੈਮਰੇ ਦੇਖੇ ਨਹੀਂ, ਕੋਈ ਗੱਲ ਨਹੀਂ, ਚੁੱਕ ਕੇ ਜੇਬ ਵਿੱਚ ਉਹਨੂੰ ਪਾ ਲਿਆ, ਲੈ ਕੇ ਚਲਿਆ ਗਿਆ। ਹੁਣ ਜਦੋਂ ਲੈ ਕੇ ਚਲਿਆ ਗਿਆ ਤੇ ਕਿਤੇ ਨਾ ਕਿਤੇ ਮਨ ਦੇ ਅੰਦਰ ਇਹ ਇਮੇਜ ਜਿਹੜੀ ਹੈ ਬਣੀ ਹੋਈ ਹੈ। ਕੌਂਸ਼ੀਅਸ ਮਾਈਂਡ ਤੇ ਸਬ ਕੌਂਸ਼ੀਅਸ ਮਾਈਂਡ ਬਾਰੇ ਤੁਸੀਂ ਜਾਣਦੇ ਹੋ, ਚੇਤਨ ਤੇ ਅਵਚੇਤਨ ਮਨ। ਹੁਣ ਜਿਹੜੀ ਬਾਰ-ਬਾਰ ਉਹਨੂੰ ਗੱਲ ਜਿਹੜੀ ਸਤਾ ਰਹੀ ਹੈ, ਚਿੱਤਰ ਗੁਪਤ ਬਣਿਆ, ਕਿਸੇ ਨੇ ਵੇਖ ਨਾ ਲਿਆ ਹੋਏ, ਕੱਲ੍ਹ ਨੂੰ ਕੈਮਰੇ ਨਾ ਚੈੱਕ ਹੋ ਜਾਣ, ਕਿਸੇ ਉਸ ਬੰਦੇ ਨੂੰ ਪਤਾ ਨਾ ਲੱਗ ਜਾਏ। ਉਹ ਬਾਰ-ਬਾਰ ਚਿੱਤਰ ਗੁਪਤ ਜਿਹੜਾ ਉਹਦੇ ਮਨ ਦੇ ਅੰਦਰ ਜਿਹੜਾ ਗੁਪਤ ਚਿੱਤਰ ਬਣਿਆ ਹੋਇਆ, ਉਹਨੂੰ ਬਾਰ-ਬਾਰ ਤੰਗ ਕਰ ਰਿਹਾ ਹੈ। ਤੇ ਪਾਤਸ਼ਾਹ ਕਹਿੰਦੇ, ਤੇਰੇ ਨਾਲੋਂ ਵੱਡਾ ਹੋਰ ਤੇਰੇ ਬਾਰੇ ਕੋਈ ਨਹੀਂ ਤੈਨੂੰ ਜਾਣ ਸਕਦਾ। ਇਨਸਾਨ ਨੂੰ ਖੁਦ ਨੂੰ ਪਤਾ ਹੁੰਦਾ ਕਿਸੇ ਨਾਲ ਧੋਖਾ ਕੀਤਾ ਹੈ। ਦੁਨੀਆ ਤੋਂ ਲੁਕਾ ਸਕਦਾ ਹੈ, ਅਸੀਂ ਕਹਿੰਦੇ ਨਾ ਪਰਮਾਤਮਾ ਤੋਂ ਕੋਈ ਨਹੀਂ ਕੋਈ ਲੁਕਾ ਸਕਦਾ। ਮਾਂ ਤੋਂ ਲੁਕਾ ਸਕਦਾ ਹੈ, ਪਿਤਾ ਤੋਂ ਲੁਕਾ ਸਕਦਾ ਹੈ, ਭੈਣਾਂ ਤੋਂ, ਭਰਾਵਾਂ ਤੋਂ, ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਤੋਂ ਲੁਕਾ ਸਕਦਾ ਹੈ। ਲੋਕੀ ਹੱਥ ਜੋੜ ਕੇ ਮਿਲਦੇ ਹੋਣਗੇ ਤੇ ਸ਼ੀਸ਼ੇ ਮੂਹਰੇ ਖੜ੍ਹ ਕੇ ਕਹਿੰਦਾ ਹੋਣਾ ਕਿ ਯਾਰ ਮੈਂ ਕੌਣ ਆ। ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨਰੀ ਕਾਲਜ ਤੋਂ ਨਾ ਅਸੀਂ ਸਿੱਖਿਆ ਪ੍ਰਾਪਤ ਕੀਤੀ ਹੈ। ਹੋਸਟਲ 'ਚ ਜਦੋਂ ਰਹਿੰਦੇ ਹੁੰਦੇ ਸੀ ਨਾ, ਸਤਿਕਾਰਯੋਗ ਗਿਆਨੀ ਬਲਜੀਤ ਸਿੰਘ ਹੋਰਾਂ ਨੇ ਨਾ ਇੱਕ ਹਰੇਕ ਬੱਚਿਆਂ ਦੇ ਕਮਰਿਆਂ ਦੇ ਸ਼ੀਸ਼ੇ ਦੇ ਮੂਹਰੇ ਲਗਾਇਆ ਹੁੰਦਾ ਸੀ, ਮੈਂ ਕੌਣ ਹਾਂ। ਹੋਸਟਲ ਦੇ ਕਮਰਿਆਂ 'ਚ ਲਿਖਿਆ ਹੁੰਦਾ ਸੀ, ਮੈਂ ਕੌਣ ਹਾਂ, ਪਿੱਛੇ ਕੁਐਸਚਨ ਮਾਰਕ। ਤੇ ਸਾਨੂੰ ਉਹਨਾਂ ਨੇ ਕਿਹਾ ਕਰਨਾ, ਜਦੋਂ ਸਵੇਰੇ ਦਸਤਾਰ ਬੰਨ੍ਹਣੀ ਹੈ ਸ਼ੀਸ਼ੇ ਦੇ ਮੂਹਰੇ ਖਲੋ ਕੇ, ਤੇ ਤੁਹਾਨੂੰ ਬਾਰ-ਬਾਰ ਇਸ ਗੱਲ ਨੂੰ ਚੇਤਾ ਕਰਾਇਆ ਜਾਏਗਾ ਕਿ ਸਾਨੂੰ ਲੋਕਾਂ ਨੇ ਪ੍ਰਚਾਰਕ ਕਹਿਣਾ, ਅਸੀਂ ਸਟੇਜ ਦੇ ਉੱਤੇ ਬੈਠੇ ਹੋਣਾ, ਲੋਕਾਂ ਨੇ ਸਾਨੂੰ ਹੱਥ ਜੋੜ ਕੇ ਬੁਲਾਉਣਾ ਹੈ। ਜਿੱਥੇ ਲੋਕੀ ਆਪਣੇ ਖਾਸ ਮਹਿਮਾਨ ਨੂੰ ਬਿਠਾਉਂਦੇ ਨੇ, ਤੁਹਾਨੂੰ ਉਸ ਸੋਫੇ ਦੇ ਉੱਤੇ ਬਿਠਾਉਣਾ ਹੈ। ਤੇ ਬਾਰ-ਬਾਰ ਇਸ ਗੱਲ ਨੂੰ ਤੁਸੀਂ ਯਾਦ ਕਰਨਾ ਸਵੇਰੇ ਉੱਠ ਕੇ, ਮੈਂ ਕੌਣ ਹਾਂ? ਮੈਂ ਪ੍ਰਚਾਰਕ ਹਾਂ, ਮੈਂ ਕਿਸੇ ਨੂੰ ਸੇਧ ਦੇਣੀ ਹੈ। ਜੇ ਮੈਂ ਹੀ ਗਲਤ ਪਾਸੇ ਤੁਰ ਗਿਆ ਤੇ ਅਸੀਂ ਕਿਸੇ ਨੂੰ ਗਾਈਡ ਕਿਵੇਂ ਕਰਾਂਗੇ? ਉਹ ਗੁਪਤ ਚਿੱਤਰ ਹੈ ਜਿਹੜਾ ਇਨਸਾਨ ਦੇ ਮਨ ਵਿੱਚ ਬੈਠਾ ਹੈ। ਇਸ ਕਰਕੇ ਜੇਕਰ ਤੁਹਾਨੂੰ ਕੋਈ ਕਹਿੰਦਾ ਸਵਰਗ ਹੈ, ਨਰਕ ਹੈ, ਸਿੱਧੀ ਗੱਲ ਕਿਹਾ ਕਰੋ, ਸੱਚੀ ਗੱਲ, ਜੇ ਤੂੰ ਸਵਰਗ ਕਹਿਣਾ ਹੈ ਨਾ, ਸਵਰਗ ਦੇ ਵਿੱਚ ਕੀ ਜਾ ਕੇ ਮਿਲਦਾ ਹੈ? ਆਹ ਚੀਜ਼ ਦੀ ਪ੍ਰਾਪਤੀ ਹੁੰਦੀ ਹੈ। ਮੇਰੇ ਘਰ ਵਿੱਚ ਜਿੱਦਾਂ ਪਿਆਰ ਹੈ, ਮੇਰੇ ਘਰ ਵਿੱਚ ਜਿਵੇਂ ਜ਼ਿੰਮੇਵਾਰੀ ਨਿਭਾਈ ਜਾਂਦੀ ਹੈ, ਮੇਰੇ ਘਰ ਵਿੱਚ ਜਿਵੇਂ ਇਮਾਨਦਾਰੀ ਹੈ, ਜੇਕਰ ਸੱਚੀ ਤੂੰ ਇਹ ਗੱਲ ਕਹਿਣਾ ਸਵਰਗ ਨਾਂ ਦੀ ਕੋਈ ਚੀਜ਼ ਹੈ, ਤੇ ਮੇਰੇ ਘਰ ਨਾਲੋਂ ਵੱਡਾ ਕੋਈ ਸਵਰਗ ਹੋ ਨਹੀਂ ਸਕਦਾ। ਇਹਦੇ ਨਾਲੋਂ ਵੱਡਾ ਹੋਰ ਕੋਈ ਸਵਰਗ ਨਹੀਂ ਹੈ। ਇਹ ਉਹ ਲੋਕ ਸਨ, ਇਨਸਾਨ ਦੇ ਮਰਨ ਤੋਂ ਬਾਅਦ ਕਿਆਮਤ ਆਏਗੀ, ਕਿਆਮਤ ਤੋਂ ਬਾਅਦ ਰੂਹਾਂ ਜਿਹੜੀਆਂ ਨੇ ਡੱਬਿਆਂ ਚੋਂ ਕੱਢੀਆਂ ਜਾਣਗੀਆਂ, ਉਹਨਾਂ ਨੂੰ ਫਿਰ ਕਿਆਮਤ ਵਾਲੇ ਦਿਨ ਇਨਸਾਫ ਮਿਲੇਗਾ, ਹੋਏਗਾ ਉਹਨਾਂ ਦਾ ਗੱਲ। ਪਾਤਸ਼ਾਹ ਦੀ ਬਾਣੀ ਦਾ ਅਸੀਂ ਕੱਲ੍ਹ ਪਰਸੋਂ ਸ਼ਬਦ ਪੜ੍ਹਿਆ ਹੈ, ਇਹ ਕਰ ਕਰੇ ਸੋ ਇਹ ਕਰ ਪਾਏ, ਘੜੀ ਮੋਹਲਤ ਨਾ ਲਾਗੇ। ਇਨਸਾਨ ਜੋ ਆਪਣੇ ਕਰਮਾਂ ਦੇ ਅੰਦਰ, ਆਪਣੀ ਜ਼ਿੰਦਗੀ ਦੇ ਅੰਦਰ ਜਿਵੇਂ ਦਾ ਕੋਈ ਇਨਸਾਨ ਬੀਜਦਾ ਹੈ, ਉਸੇ ਤਰ੍ਹਾਂ ਦਾ ਉਹਨੂੰ ਜਿਉਂਦਿਆਂ ਜੀ ਵੱਢਣਾ ਪੈਂਦਾ ਹੈ। ਅਸੀਂ ਕਹਿੰਦੇ ਹਾਂ ਨਾ, ਮੈਂ ਤੇ ਕਿਸੇ ਦਾ ਕਦੀ ਮਾੜਾ ਕੀਤਾ ਨਹੀਂ ਸੀ, ਮੇਰਾ ਕਿਵੇਂ ਮਾੜਾ ਹੋ ਗਿਆ? ਬੀਜ ਭਾਵੇਂ ਅਣਜਾਣੇ 'ਚ ਡਿੱਗ ਜਾਏ ਤੇ ਬੀਜ ਭਾਵੇਂ ਬੀਜਿਆ ਜਾਏ, ਯਾਦ ਰੱਖਣਾ ਪੁੰਗਰਦਾ ਜ਼ਰੂਰ ਹੈ।
ਕਿਸੇ ਦਾ ਮਾੜਾ ਕੀਤਾ ਗਿਆ, ਉਹ ਤੁਹਾਨੂੰ ਮਿਲੇਗਾ ਜ਼ਰੂਰ। ਇਹ ਸਿਧਾਂਤ ਹੈ, ਇਹ ਇਸ ਕੁਦਰਤ ਦਾ ਇੱਕ ਨਿਯਮ ਹੈ। ਜਿਵੇਂ ਦਾ ਅਸੀਂ ਕਰਾਂਗੇ, ਉਦਾਂ ਦਾ ਅਸੀਂ ਜਿਉਂਦਿਆਂ ਜੀ ਵੱਢਾਂਗੇ। ਮਰਨ ਤੋਂ ਬਾਅਦ ਕਿਹਨੇ ਲੇਖਾ ਲੈਣਾ ਹੈ? ਜਿਉਂਦਿਆਂ ਜੀ ਜ਼ਿੰਦਗੀ ਨੂੰ ਸਵਰਗ ਬਣਾਈਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਜਿੱਥੇ ਪੜ੍ਹਦੇ ਹੋ, ਉੱਥੇ ਕੋਸ਼ਿਸ਼ ਕਰਿਆ ਕਰੋ ਕਿ ਅਰਥਾਂ ਦੇ ਨਾਲ ਵੀ ਉਹਨੂੰ ਜ਼ਰੂਰ ਵਾਚਿਆ ਜਾਏ। ਪਾਠ ਰਿਕਾਰਡ ਹੋ ਕੇ ਰੋਜ਼ਾਨਾ YouTube channel ਦੇ ਉੱਤੇ ਪੈ ਰਿਹਾ ਹੈ। ਸਵੇਰ ਵਾਲੀ ਜਿਹੜੀ ਕਥਾ ਹੁੰਦੀ ਹੈ, ਉਹ ਵੀ YouTube channel ਤੇ ਰੋਜ਼ਾਨਾ ਜਿਹੜੀ ਹੈ ਅਪਲੋਡ ਕੀਤੀ ਜਾਂਦੀ ਹੈ। BHAI JAGDEEP SINGH GURDASPUR ਇਹ ਸਰਚ ਕਰਕੇ ਜਾਂ IKO SHABAD VICHAR BHAI JAGDEEP SINGH GURDASPUR ਕਰਕੇ ਚੈਨਲ ਜਿਹੜਾ ਹੈ ਤੁਹਾਨੂੰ ਮਿਲ ਜਾਏਗਾ। ਕੱਲ੍ਹ ਨੂੰ ਅਸੀਂ ਜਿਹੜਾ ਕੱਲ੍ਹ ਨੂੰ ਦਿਨ ਹੈ 15 ਅਗਸਤ ਦੇ ਸੰਬੰਧ ਦੇ ਵਿੱਚ, ਉਹਦੀ ਵਿਚਾਰ ਅਸੀਂ ਕੱਲ੍ਹ ਨੂੰ ਜ਼ਰੂਰ ਕਰਾਂਗੇ। ਕੁਝ ਨੁਕਤੇ ਨੇ ਇਤਿਹਾਸ ਦੇ, ਅਸੀਂ ਉਹਨਾਂ ਨੂੰ ਜ਼ਰੂਰ ਸਾਂਝਾ ਕਰਨਾ ਹੈ। ਕਿਵੇਂ ਕਿਵੇਂ ਇਹ ਚੱਲ ਕੇ ਤੁਹਾਡੇ ਹਿੱਸੇ ਕੀ ਆਇਆ ਤੇ ਉਹਨਾਂ ਦੇ ਹਿੱਸੇ ਕੀ ਆਇਆ ਹੈ, ਇਹਦੀ ਵਿਚਾਰ ਅਸੀਂ ਕੱਲ੍ਹ ਕਰਾਂਗੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।